ਹੋ ਜਾਣਗੀਆਂ। ਸੋ ਇੱਕ ਵਾਰੀ ਫੇਰ ਭਗਵੰਤ ਮਾਨ ਜੀ ਦਾ ਔਰ ਖਾਸ ਕਰਕੇ ਜਿਹੜੇ ਸਾਡੇ ਵਾਟਰ ਰਿਸੋਰਸਿਸ ਮੰਤਰੀ ਨੇ ਵਰਿੰਦਰ ਗੋਇਲ ਜੀ, ਉਹਨਾਂ ਦਾ ਕੋਟ ਕੋਟ ਧੰਨਵਾਦ, ਜਿਨ੍ਹਾਂ ਨੇ ਜ਼ਾਤੀ ਇੰਟਰਸਟ ਲੈ ਕੇ ਇਹ ਜਿਹੜਾ ਕੰਮ ਜਿਹੜਾ ਉਹ ਕਰਾ ਰਹੇ ਨੇ। ਤੇ ਫਿਰ ਆਉਣ ਵਾਲੇ ਦਿਨਾਂ 'ਚ ਮੈਂ ਦੁਬਾਰਾ ਇੱਥੇ ਚੱਕਰ ਮਾਰਦਾ ਰਹਾਂਗਾ। ਔਰ ਇਹ ਨਾਲਾ ਜਿਹੜਾ ਕਿਰਨ ਨਾਲਾ, ਇਹ ਸਾਡੇ ਲਈ ਇੱਕ ਬੜੀ, ਕਿਸਾਨਾਂ ਲਈ ਇੱਕ ਮੁਸ਼ਕਲ ਬਣੀ ਦੀ ਸੀ, ਹਾਂਜੀ, ਹਾਂਜੀ, ਜਿਹੜੀ ਅੱਜ ਮਾਨ ਸਰਕਾਰ ਨੇ ਹੱਥ ਪਾ ਕੇ ਇਹਨੂੰ ਸਫਾਈ ਦਾ ਕੰਮ ਸ਼ੁਰੂ ਕੀਤਾ। ਸੋ ਅਕਾਲ ਪੁਰਖ ਕਿਰਪਾ ਕਰੇ, ਇਹਦੀ ਅਗਲੀ ਲੜਾਈ ਇਹਨੂੰ ਖੁਦਾਈ ਦੀ ਤੇ ਸਿੱਧਿਆਂ ਕਰਨ ਦੀ ਆਪਾਂ ਲੜਨੀ ਆ। ਉਹ ਅੱਗੇ ਵੀ ਤੁਹਾਨੂੰ ਸਾਰਿਆਂ ਨੂੰ ਨਾਲ ਲੈ ਕੇ ਆਪਾਂ ਜਾਵਾਂਗੇ ਵੀ। ਤੇ ਮੁੱਖ ਮੰਤਰੀ ਸਾਹਿਬ ਸਾਡੇ ਬੜੇ ਸੰਵੇਦਨਸ਼ੀਲ ਨੇ ਇਹਨਾਂ ਗੱਲਾਂ ਲਈ, ਤੇ ਉਹ ਤਗੜੇ ਹੋ ਕੇ ਇਹਨੂੰ ਮਸਲਾ ਹੱਲ ਕਰਾਂਗੇ।
ਇੱਕ ਬਹਿਲ ਸਾਹਿਬ,
ਜਦੋਂ ਤੁਸੀਂ
ਹਾਂਜੀ।
ਸਾਡੇ ਕੋਲ 3.5 ਕਨਾਲ ਥਾਂ ਵਾ, ਥੋੜਾ ਜਿਹਾ ਜਿੱਥੇ ਗੈਪ ਪੈਂਦਾ, ਲੂਣਾ ਗੈਪ ਪੈਂਦਾ, ਹਾਂ, ਹਾਂ। ਸਿੱਧਾ ਉੱਥੇ ਆ।
ਠੀਕ ਹੈ ਜੀ।
ਉਹਦੇ ਨਾ ਵੀ ਇਹ ਆ ਇੱਥੇ ਕਰ ਦੇ ਇਦਾਂ ਆਉਂਦੀ।
ਯੂ ਟਰਨ ਉੱਥੇ ਜੀ।
ਮੋੜ ਵਿੱਚੋਂ 5.5, ਆਹ 5.5 ਕਨਾਲ ਥਾਂ ਸਾਡਾ, ਉੱਤੋਂ 3.5 ਕਨਾਲ ਥਾਂ ਵਾ।
ਉਹ ਕਰਾਉਣੀ ਆਪਾਂ।
ਅਸੀਂ ਕਰਾ
ਸਿੱਧੀ ਕਰਾਉਣੀ।
ਉਹ ਸਿੱਧੀ ਕਰਨੀ। ਐਸਡੀਓ ਸਾਹਿਬ, ਕਰਵਾ ਦਿਓ ਜੀ।
ਉਹ ਹੋਣੀ ਕਰ ਦਿਓ।
ਅਸੀਂ ਸਹਿਮਤ ਹਾਂ। ਇੱਕ ਜ਼ਰੂਰ ਆ।
ਐਸਡੀਓ ਸਾਹਿਬ, ਐਸਡੀਓ ਸਾਹਿਬ, ਹੋ ਜਾਏਗੀ। ਲਓ ਜੀ, ਆਹ ਜਿਹੜੀ ਤੁਸੀਂ ਨਾਲ ਹੋ ਕੇ
ਪੈਲੀ ਇਹਦੀ ਆ, ਕੁਲਦੀਪ ਸਿੰਘ ਦੀ ਆ, ਜਾਂਦੇ ਸਾਨੂੰ ਕੋਈ ਇਤਰਾਜ਼ ਨਹੀਂ।
ਉੱਤੋਂ ਮਾੜਾ ਮੋਟੀ ਪੁਲੀ ਪਾਈ ਕੋਈ ਗਾਂਹ ਨਾ, ਉਹ ਪੈਲੀ ਲੰਘਣਾ, ਉੱਥੇ ਮਾੜੀ ਮੋਟੀ ਬਣਨੀ ਚਾਹੀਦੀ ਏ।
ਉਹ ਬਣਾ ਦੇਣਗੇ।
ਹਾਂਜੀ। ਐਸਡੀਓ ਸਾਹਿਬ,
ਉਹ ਵੱਖਰੇ ਪੈਸੇ ਦੇ ਦਾਂਗੇ ਉਹਦੇ।
ਗਾਂਹ ਉਸ ਪੈਲੀ ਨੂੰ।
ਪਹਿਲਾਂ ਤੁਸੀਂ ਸਫਾਈ ਕਰਾ ਲਓ, ਪੁਲੀ ਦਾ ਤੁਸੀਂ ਕਰ ਦਿਓ, ਤੁਹਾਨੂੰ ਕੋਈ ਨਾ ਕੋਈ ਪੈਸੇ ਉਹ ਚ ਲਾ
ਤੁਹਾਨੂੰ ਅੱਜ ਹੀ ਵਿਖਾ ਦਿੰਦੇ ਆ।
ਕੋਈ ਨਹੀਂ, ਵਿਖਾ ਦਿਓ। ਠੀਕ ਹੈ ਜੀ।
ਠੀਕ ਹੈ ਜਨਾਬ।
ਬਾਕੀ ਉੱਦਾਂ ਸਾਹਿਬ ਵੇਖੋ, ਮੈਂ ਤੁਹਾਡਾ ਧੰਨਵਾਦ ਕਰਨਾ ਇੱਕ, ਕਿ ਜਦੋਂ ਤੁਸੀਂ ਸਾਡੇ ਕੋਲ ਪਹਿਲੇ ਦਿਨ ਆਏ ਸੀ ਨਾ, ਪਹਿਲੇ ਦਿਨ ਸਾਡੇ ਪਿੰਡ, ਤੁਸਾਂ ਮੇਰੇ ਨਾਲ ਇਹ ਵੀ ਵਾਅਦਾ ਕੀਤਾ ਸੀ, ਤੁਹਾਨੂੰ ਚੇਤਾ ਹੋਣਾ।
ਹਾਂ, ਮੈਨੂੰ ਯਾਦ ਆ, ਮੁੱਦੇ।
ਤੇ ਤੁਸਾਂ ਕਿਹਾ ਸੀ ਵੀ ਜਿੱਦਣ ਸਾਡਾ ਮੰਤਰੀ ਬਣ ਗਿਆ, ਅਸੀਂ ਉਸੇ ਵੇਲੇ ਤੁਹਾਡੇ ਕੋਲ ਇੱਥੇ ਆਪਣੀ ਕਿਰਨ ਦੇ ਉੱਤੇ ਲਿਆ ਕੇ ਖਲਿਆਰਾਂਗੇ। ਤੁਹਾਡਾ ਧੰਨਵਾਦ ਆ, ਉਹ ਤੇ ਤੁਸੀਂ ਬਹੁਤ ਵਧੀਆ ਕਰ ਦਿੱਤਾ। ਉਹ ਜੋ ਤੁਸਾਂ ਜਿਹੜਾ
ਸਾਰਾ ਸਿਹਰਾ ਤੁਹਾਨੂੰ ਜਾਂਦਾ ਜੀ, ਇਹ ਕਿਸੇ ਨੇ ਹੱਥ ਪਾਇਆ ਨਹੀਂ ਅਜੇ ਤੱਕ ਵੱਡੇ ਵੱਡੇ।
ਤੇ ਅਸੀਂ ਇੰਨੇ ਚਿਰ ਦੇ ਅਸੀਂ ਅੱਗੇ ਪਹਿਲਾਂ ਤੋਂ ਇਹੋ ਗੱਲ ਕਰਦੇ ਹਾਂ ਕਿ ਕੋਈ ਨਾ ਕੋਈ ਸਾਡਾ ਕੋਈ ਆਵੇ ਤੇ ਸਾਨੂੰ ਇਹ ਸਾਡਾ ਕੋਈ ਹੱਲ ਕਰੇ। ਤੇ ਪਹਿਲਾਂ ਵੀ ਤੁਹਾਡੇ ਨਾਲ ਗੱਲ ਕੀਤੀ ਵੀ ਇੱਥੇ ਪਹਿਲਾਂ ਵੀ ਬਾਦਲ ਦੇ ਟਾਈਮ ਦੇ ਉੱਤੇ ਆਈਆਂ ਸੀ ਮਸ਼ੀਨਾਂ, ਤੇ ਮਸ਼ੀਨਾਂ ਦੋ ਦਿਨ ਇੱਕ ਰਾਤ ਰਹਿ ਗਈ ਤੇ ਅਗਲੇ ਦਿਨ ਖਤਮ ਚੱਲ ਗਈਆਂ, ਰੁਪਈਆ ਵੀ ਖਤਮ ਹੋ ਗਿਆ।
113 ਕਰੋੜ ਚਮਿਆਰੀ ਪਿੰਡ ਵਾ।
ਹਾਂਜੀ।
ਉੱਥੋਂ ਬਾਦਲ ਸਾਹਿਬ ਨੇ ਉਦਘਾਟਨ ਕੀਤਾ ਸੀਗਾ ਵੀ ਇੰਨੇ ਰੁਪਈਆ ਜਿਹੜਾ ਆਇਆ ਇਹਦੇ ਵਾਸਤੇ, ਹਾਂਜੀ। ਉਹ ਰੁਪਈਆ ਜਿਹੜਾ ਕਿਤੇ ਖੁਰਦ ਬੁਰਦ ਕਰਕੇ ਥੋੜਾ ਜਿਹਾ ਰੰਧਾਵੇ ਦਾ ਇਲਾਕਾ ਕਢਾਇਆ, ਬਾਕੀ ਮਾਲਵੇ ਚ ਲੈ ਗਏ ਹਨ।
ਬਾਕੀ ਸਾਰਾ ਮਸ਼ੀਨਾਂ ਚੁੱਕ ਕੇ ਲੈ ਗਏ।
ਕਿਉਂਕਿ ਮਾਝੇ ਨੂੰ ਸਾਨੂੰ ਸਮਝਦੇ, ਬਾਕੀ ਸਮਝ।
ਆ ਪਹਿਲਾ ਟਾਈਮ ਆ ਜਿਹੜਾ ਸਾਨੂੰ
ਤੁਹਾਡਾ ਦਲੇਰੀ ਭਰਾ ਕਦਮ ਆ ਜਿਹੜਾ ਸਾਡੇ ਸਾਹਮਣੇ ਆਇਆ ਵਾ ਤੇ।
ਸਾਡਾ ਕਰੋੜਾਂ ਦਾ ਫਾਇਦਾ, ਕਰੋੜਾਂ ਦਾ।
ਇਹ ਸਾਡੇ ਪਿੰਡ ਦੀ ਗਰਾਊਂਡ ਵੱਲੋਂ ਤੁਸੀਂ ਕਿਹਾ ਸੀ, ਉਹ
ਗਰਾਊਂਡ ਦਾ ਵੀ ਕਰਾਂਗੇ, ਪਲੱਗਰਾਂ ਦੀ ਕਰਦੇ ਹਾਂ। ਪਲੱਗਰਾਂ ਦੀ ਗਰਾਊਂਡ ਦੇ ਹੁਣੇ ਕਰਕੇ ਚੱਲੇ ਆ, ਲੀਡਰ ਸਾਹਿਬ ਆ ਰਹੇ ਨੇ, ਕਰਕੇ ਜਾਵਾਂਗੇ।
ਬੜੀਆਂ ਉਮੀਦਾਂ ਨੇ।
ਕਰਕੇ ਜਾਵਾਂਗੇ।
ਆਹ ਜਿਹੜਾ ਮੋੜ ਪੈਂਦਾ ਨਾ, ਇਹ ਮੋੜ ਥੋੜਾ
ਕੀਤੀ ਆ ਸਰ ਮੰਤਰੀ ਜੀ, ਇੱਕ ਮਸ਼ੀਨ ਲੱਗੀ ਆ ਕਿਰਨ ਨਾਲੇ ਤੇ। ਨਹੀਂ, ਦੋ, ਦੂਜੀ ਆਲੇ ਚੱਕ ਡਰੇਨ ਤੇ ਆ, ਉਹ ਵੱਖਰੀ ਆ ਸਰ। ਉਹ ਇਹ ਤੁਹਾਡੇ ਵੱਲੋਂ ਇੱਕੋ ਹੀ ਆਈ ਆ।
ਸਰ, ਇੱਕ ਪੱਟੀ ਨਾਲਾ ਪੈਂਦਾ ਜੀ ਬਟਾਲੇ, ਇੱਕ ਫਿਲਹਾਲ ਉੱਥੇ ਲੱਗੀ ਹੈ।
ਉਹ ਸਰ ਇਹਦੇ ਗੁਰਦਾਸਪੁਰ ਨਹੀਂ ਆਈ। ਐਸਡੀਓ ਸਾਹਿਬ ਮੇਰੇ ਕੋਲ ਹੀ ਨੇ ਸਰ। ਤੇ ਆਹ ਸਾਰੇ ਸਰਪੰਚ ਸਾਹਿਬਾਨ ਵੀ ਖੜ੍ਹੇ ਨੇ, ਬਲਾਕ ਦੇ ਪ੍ਰਧਾਨ। ਅਸੀਂ ਇਹ ਚਾਹੁੰਦੇ ਹਾਂ ਸਰ, ਉਹ 70 ਫੁੱਟ ਵਾਲੀ ਮਸ਼ੀਨ ਭੇਜ ਦਿਓ, ਉਹ ਤਾਂ ਕਿ ਇੱਕ ਵਾਰੀ ਵਿੱਚੋਂ ਸਾਫ਼ ਕਰ ਜਾਏਗੀ ਲੋਕਾਂ ਦੀ।
ਕਿੰਨੇ ਦਿਨਾਂ ਪਿੱਛੇ ਚਾਹੀਦੀ ਆ?
ਸਰ, ਸਾਨੂੰ ਤੇ ਜਿੰਨੀ ਜਲਦੀ ਆ ਰਹੀ ਹੈ, ਕਿਉਂਕਿ ਉਹ ਸਾਈਡਾਂ ਸਾਫ਼ ਕਰ ਰਹੀ ਆ।
ਲੱਗਣਗੇ ਤੁਹਾਡੇ, ਕਿੰਨੇ ਦਿਨਾਂ ਚਾਹੀਦੀ ਆ ਤੁਹਾਨੂੰ?
ਹਾਂਜੀ? ਕਿੰਨੇ ਦਿਨ ਦੱਸ, ਕੱਲ੍ਹ ਸਾਹਿਬ।
ਕਿੰਨੇ ਦਿਨ ਤੱਕ ਚਾਹੀਦੀ ਸਰ?
ਨਹੀਂ, ਕਿੰਨੇ ਦਿਨ ਲੱਗਣਗੇ?
ਕਿੰਨੇ ਦਿਨ ਲੱਗਣਗੇ?
10-15 ਦਿਨ ਲੱਗਣਗੇ।
10-15 ਦਿਨ ਲੱਗਣੇ ਨੇ ਸਰ। ਹਾਂ ਸਰ, ਹੁਣੇ ਗੱਲ ਕਰਕੇ ਸਰ, ਉਹ 70 ਦੀ ਭੇਜ ਦਿਓ। ਲੋਕੀ ਇੱਥੋਂ ਤੱਕ ਕਹਿ ਰਹੇ ਨੇ ਗੋਇਲ ਸਾਹਿਬ ਵੀ ਸਾਡੇ ਝੋਨੇ ਦੇ ਦਾਣੇ 'ਚ ਦਾਣਾ ਨਹੀਂ ਸੀ ਪੈਂਦਾ, ਪਾਣੀ ਕਰਕੇ ਖਰਾਬ ਹੋ ਜਾਂਦੀ ਸੀ। ਕਿਉਂ ਜੀ, ਏਦਾਂ ਹੀ ਆ? ਆ ਦੱਸੋ, ਮੰਤਰੀ ਜੀ ਨੂੰ ਦੱਸੋ, ਨਿਸ਼ਾਨ ਜੀ ਕਰੋ ਗੱਲ, ਦੱਸੋ। ਆ ਮੰਤਰੀ।
ਸਰ, ਝੋਨਾ ਜਦੋਂ ਪਾਣੀ ਫਸਲ ਆਉਂਦੀ ਦਾਣੇ ਤੇ, ਤੇ ਉਦੋਂ ਪਾਣੀ ਚੜ੍ਹਦਾ ਇਹਦਾ ਨਾਲੇ ਦਾ, ਤੇ ਉਹ ਨਾਲਾ ਇਹ ਕਰਕੇ ਦਾਣੇ ਜਿਹੜੇ ਆ ਫਲ ਨਹੀਂ ਪੈਂਦਾ ਝੋਨੇ ਨੂੰ। ਹਾਂਜੀ, ਇਹ ਜ਼ਰੂਰ ਕਰਨ ਵਾਲੀ ਮਿੰਨਤ ਵਾਲੀ ਗੱਲ ਜੇ ਸਾਰੇ ਭਰਾ ਦਾ। ਮੈਂ ਬਲਾਕ ਪ੍ਰਧਾਨ ਆ ਨਿਸ਼ਾਨ ਸਿੰਘ ਜੌੜਾ ਜਤਰਾ ਜੀ। ਠੀਕ, ਠੀਕ ਸਰ, ਠੀਕ ਜੀ।
ਸਰ, ਇਹ 70 ਵਾਲੀ ਫਿਰ ਭਿਜਵਾ ਦਿਓ ਸਰ। ਹਾਂਜੀ, ਮਿਹਰਬਾਨੀ ਸਰ, ਕੋਟ ਕੋਟ ਧੰਨਵਾਦ ਜੀ। ਲਓ ਜੀ। ਏਰੀਏ 'ਚ ਖੜ੍ਹੇ ਆ ਤੇ 25/5 ਨੂੰ ਆਪਾਂ ਇਹ ਜਿਹੜੀ ਮਸ਼ੀਨ ਸੀਗੀ ਕਿਰਨ ਨਾਲੇ ਨੂੰ ਸਾਫ਼ ਕਰਨ ਵਾਲੀ ਲਾਈ ਸੀਗੀ ਔਰ ਅੱਜ 4 ਤਰੀਕ ਹੋ ਗਈ ਹੈ, ਤਕਰੀਬਨ 9 ਦਿਨ ਹੋ ਗਏ ਲੱਗਿਆਂ ਨੂੰ। ਸੋ ਉਹਦੇ ਵਿੱਚ ਮੈਂ ਦੇਖ ਰਿਹਾ ਵੀ ਸਾਈਡਾਂ ਤੋਂ ਇਹ ਮਸ਼ੀਨ ਨੇ ਕਾਫੀ ਸਫਾਈ ਕੀਤੀ ਆ ਔਰ ਦੋਨੋਂ ਪਾਸਿਓਂ ਇਹ ਜਿਹੜਾ ਨਾਲਾ ਵਾ, ਕਿਰਨ ਨਾਲਾ, ਉਹ ਸਾਫ਼ ਹੋ ਰਿਹਾ। ਔਰ ਇਹਦੇ ਨਾਲ ਕੀ ਹੋਏਗਾ ਵੀ ਜਿਹੜਾ ਬਰਸਾਤ ਦਾ ਪਾਣੀ ਆ, ਉਹ ਆਰਾਮ ਨਾਲ ਨਿਕਲ ਸਕੂਗਾ ਤੇ ਆਲੇ ਦੁਆਲੇ ਜਿਹੜੀਆਂ ਫਸਲਾਂ ਨੇ ਉਹ ਬਚ ਜਾਣਗੀਆਂ। ਸੋ ਅੱਜ ਸਾਡਾ ਮਕਸਦ, ਸਾਰੇ ਸਾਥੀ ਇੱਥੇ ਖੜ੍ਹੇ ਨੇ, ਸਾਰੇ ਪਿੰਡ ਦੇ ਨੁਮਾਇੰਦੇ ਵੀ ਖੜ੍ਹੇ ਨੇ, ਮੇਨ ਮਕਸਦ ਇਹ ਸੀ ਆ ਕੇ ਵੇਖਣ ਦਾ ਵੀ ਆਇਆ ਇਹ ਮਸ਼ੀਨ ਦਾ ਕੰਮ ਕਿਵੇਂ ਚੱਲ ਰਿਹਾ। ਸੋ ਬਾਈ ਐਂਡ ਲਾਰਜ ਤੇ ਮੇਰੇ ਖਿਆਲ ਤਸੱਲੀ ਹੈ ਤੁਹਾਡੀ ਸਾਰਿਆਂ ਦੀ?
ਹਾਂਜੀ, ਹਾਂਜੀ, ਬਿਲਕੁਲ ਜੀ।
ਪੂਰੀ ਤਸੱਲੀ ਆ। ਸਿਰਫ ਫਰਕ ਇਹ ਨਜ਼ਰ ਆ ਰਿਹਾ, ਐਸਡੀਓ ਸਾਹਿਬ, ਐਸਡੀਓ ਸਾਹਿਬ, ਕੱਲ੍ਹ ਤਾਂ ਬੇਨਤੀ ਇਹ ਆ ਕਿ ਉੱਦਾਂ ਤੇ ਲੋਕੀ ਤੁਹਾਡੇ ਇਸ ਮਸ਼ੀਨ ਦੇ ਕੰਮ ਤੋਂ ਉਹਨਾਂ ਦੀ ਤਸੱਲੀ ਆ, ਪਰ ਬੇਸਿਕਲੀ ਹੈ ਕੀ ਆ ਵੀ ਕਿਰਨ ਨਾਲੇ ਦੀ ਚੌੜਾਈ ਜ਼ਿਆਦਾ ਹੋ ਗਈ ਆ। ਹਾਂਜੀ, ਤੇ ਇੰਨੇ ਸਾਲ ਮਸ਼ੀਨ ਲੱਗੀ ਨਹੀਂ ਤੇ ਸਾਈਡਾਂ ਤੇ ਬਹੁਤ ਸੋਹਣੀਆਂ ਸਾਫ਼ ਹੋ ਰਹੀਆਂ ਨੇ। ਆਪਾਂ ਵੇਖ ਰਹੇ ਆ ਵੀ ਸੱਜੇ ਪਾਸੇ ਵਾਲੀ ਸਾਈਡ ਕਲੀਅਰ ਹੋ ਗਈ ਆ, ਇੱਧਰ ਤੋਂ ਮਸ਼ੀਨ ਆਊਗੀ, ਇਹ ਵੀ ਕਲੀਅਰ ਹੋ ਜਾਊਗੀ, ਪਰ ਜਿਹੜਾ ਵਿੱਚ ਆ, ਉੱਥੇ ਮੁਸ਼ਕਲ ਆ ਰਹੀ ਹੈ। ਹਾਂਜੀ, ਤੇ ਮੈਂ ਹੁਣ ਬੇਨਤੀ ਕਰੂੰਗਾ ਵੀ ਮੇਰੀ ਤੁਸੀਂ ਅਫਸਰਾਂ ਨਾਲ ਗੱਲ ਵੀ ਕਰਾ ਦਿਓ ਤੇ ਆਪਾਂ ਜਿਹੜੀ ਵੱਡੀ ਮਸ਼ੀਨ ਆ, ਉਹਦਾ ਜ਼ਰੂਰ ਥੋੜ੍ਹਾ ਜਿਹਾ ਪ੍ਰਬੰਧ ਕਰੀਏ। ਇਹ ਚਲਾਈ ਚਲੋ ਮਸ਼ੀਨ, ਇਹ ਦੋਨੋਂ ਸਾਈਡਾਂ ਤੇ ਕੰਮ ਕਰਾਈ ਚੱਲੋ। ਉਸ ਤੋਂ ਬਾਅਦ ਨਾਲ ਕੋਸ਼ਿਸ਼ ਕਰਕੇ ਆਪਾਂ ਵੱਡੀ ਮਸ਼ੀਨ ਮੰਗਾ ਲਈਏ ਤੇ ਜਿਹੜੀ ਉਹਦੀ ਚੁੰਝ 70 ਫੁੱਟ ਦੇ ਕਰੀਬ ਬੂਮ ਹੋਏਗਾ, ਉਹਦੇ ਨਾਲ ਜਿਹੜਾ ਵਿੱਚੋਂ ਗੰਦ ਆ, ਉਹ ਨਿਕਲ ਜੂਗਾ, ਫਿਰ ਇਹ ਬਿਲਕੁਲ ਇੱਕ ਨਹਿਰ ਦੀ ਸ਼ਕਲ ਬਣ ਜੂਗੀ। ਠੀਕ ਹੈ ਜੀ। ਸੋ ਮੈਂ ਕੋਸ਼ਿਸ਼ ਕਰੂੰਗਾ ਅੱਜ ਹੀ ਚੀਫ ਸਾਹਿਬ ਨਾਲ ਵੀ ਗੱਲ ਕਰਦੇ ਆ ਤੇ ਮੰਤਰੀ ਜੀ ਨੂੰ ਵੀ ਬੇਨਤੀ ਕਰਦੇ ਆ ਵੀ ਸਾਡਾ ਇਲਾਕਾ
India Crime News, जुल्म के खिलाफ जंग। आप देख रहे हैं India Crime News.